ਉਹ ਇਹੀ ਹੈ ਕਿ ਸਿੱਖ ਮਸਲਿਆਂ ਦੇ ਵਾਸਤੇ ਇਹ ਆਪਣੇ ਮਾਸਟਰਸ ਕੋਲੋਂ ਪੁੱਛੇ ਬਗੈਰ ਕੋਈ ਗੱਲ ਨਹੀਂ ਕਰਦੇ।
ਮਾਸਟਰ ਕੌਣ?
ਮਾਸਟਰ ਹੈਗੇ ਬੀਜੇਪੀ। ਐਗਜ਼ਾਮ ਸ਼ੁਰੂ ਹੋਣ ਤੋਂ ਪਹਿਲੇ ਇਹਨਾਂ ਨੂੰ ਇੱਕ ਚਿੱਠੀ ਲਿਖਣੀ ਦੇਣੀ ਚਾਹੀਦੀ ਸੀ ਦਿੱਲੀ ਕਮੇਟੀ ਨੂੰ ਵੀ ਐਗਜ਼ਾਮ ਸ਼ੁਰੂ ਹੈਗੇ, ਇਹ ਜਿਹੀ ਹਰਕਤ ਕੋਈ ਕਿਸੇ ਸਿੱਖ ਨਾਲ ਕੜਾ ਪਾਉਣ ਤੋਂ, ਕਿਰਪਾਨ ਪਾਉਣ ਤੋਂ, ਕੰਘੇ ਤੋਂ, ਇਹ ਇਹ ਜਿਹੀ ਹਰਕਤ ਬਿਲਕੁਲ ਨਾ ਕਰੇ।
ਹੂੰ ਜੀ,
ਦਿੱਲੀ ਦੀ ਜਿਹੜੀ ਸੈਂਟਰਲ ਸਕੂਲ ਆਫ ਹੈਗੀ, ਉਹਨਾਂ ਨੂੰ ਵੀ ਕਰਨਾ ਚਾਹੀਦਾ ਸੀ ਔਰ ਹੋਮ ਮਿਨਿਸਟਰੀ ਨੂੰ ਵੀ ਲਿਖਣਾ ਚਾਹੀਦਾ ਸੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੁਮਾਇੰਦਾ ਜਮਾਤ ਹੈ, ਜਿਹੜੇ ਸਿਵਾਏ ਗੋਲਕ ਲੁੱਟਣ ਤੋਂ ਇਲਾਵਾ ਇਹਨਾਂ ਦਾ ਕੋਈ ਕੰਮ ਨਹੀਂ ਰਹਿ ਗਿਆ।
ਜੀ
ਤੁਸੀਂ ਜਿੱਥੇ ਕਾਨਵੈਂਟ ਸਕੂਲਾਂ ਦੀ ਗੱਲ ਕੀਤੀ ਹੈ, ਬਾਈਕਾਟ ਦੀ ਕਾਲ ਦੇਣੀ ਮਾੜੀ ਗੱਲ ਹੈ ਪਰ ਇਤਨਾਂ ਨੂੰ ਇਤਨੀ ਹਵਸ ਸੀ ਮਾਇਆ ਦੀ ਕਿ ਆਨਿਆਂ ਸਾਰ ਇਹਨਾਂ ਨੇ ਆਰੀਆਂ ਲੈ ਕੇ, ਹਥੌੜੇ ਲੈ ਕੇ ਤਾਲੇ ਤੋੜੇ ਗੁਰੂ ਦੀ ਗੋਲਕ ਦੇ।
ਜੀ, ਜੀ।
ਇਹਨਾਂ ਦੇ ਬੰਦਿਆਂ ਨੇ, ਵਿੱਚ ਦਾਦੂਵਾਲ ਦੇ ਬੰਦੇ ਸਨ, ਉਹਨਾਂ ਤੇ ਕਿਰਪਾਨਾਂ ਵੀ ਚਲਾਈਆਂ, ਗੰਡਾਸੇ ਵੀ ਮਾਰੇ ਹਾਂਜੀ, ਇਹ ਉਹਨਾਂ ਦਾ ਬਿਆਨ ਸੀ।
ਦਾਦੂਵਾਲ ਦੇ ਬੰਦਿਆਂ ਨੇ
ਪਹਿਲੀ ਗੱਲ ਤਾਂ ਹੈਗੀ, ਅੱਜ ਦੀ ਤਰੀਕ ਵਿੱਚ ਬਾਦਲ ਦਲ ਕੋਲ ਕੀ ਹੈ, ਕੀ ਜੋ ਦੇਣੀ ਹੈ।
ਜੀ
ਜੇ ਮੈਂ ਬੀਜੇਪੀ ਦੀ ਨਿੱਕਰ ਪਾਣੀ ਹੁੰਦੀ ਤੇ ਮੈਨੂੰ ਤਾਂ ਅੱਜ ਹਰ ਚੀਜ਼ ਮਿਲ ਜਾਣੀ ਸੀ। ਕਈ ਗੱਲਾਂ ਆਪਣੇ ਹੱਕ ਦੇ ਸਬੂਤ ਦੇਣ ਲਈ ਬੜੀਆਂ ਗੱਲਾਂ ਨੇ ਮੇਰੇ ਕੋਲ, ਪਰ ਮੈਂ ਹਾਲੇ ਪ੍ਰੈਸ ਵਿੱਚ ਜਾਣਾ ਨਹੀਂ ਚਾਹੁੰਦਾ।
ਜੀ ਜੀ ਮੈਂ ਵੀ ਤੁਸੀਂ ਬਾਦਲ ਪਰਿਵਾਰ ਦੀ ਮਜ਼ਬੂਤੀ ਨਹੀਂ ਚਾਹੁੰਦੇ, shiromani akali dal ਦੀ ਮਜ਼ਬੂਤੀ ਚਾਹੁੰਦੇ ਹੋ।
ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ ਅਸੀਂ
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ, ਮੈਂ ਬੇਅੰਤ ਸਿੰਘ। ਗੱਲਬਾਤ ਕਰਨ ਦੇ ਲਈ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ Sarna ਸਾਡੇ ਨਾਲ ਜੁੜੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਅਕਾਲ ਚੈਨਲ ਤੇ ਸਵਾਗਤ ਕਰਦੇ ਹਾਂ, ਫਤਿਹ ਅਰਜ਼ ਕਰਦੇ ਹਾਂ। Sarna ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। Sarna ਸਾਹਿਬ, ਪੰਜਾਬ ਦੇ ਮੁੱਦੇ ਤੇ ਬਹੁਤ ਨੇ, ਖਾਸ ਕਰਕੇ ਜੇ ਆਪਾਂ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਵਿੱਚ ਵੀ ਐਸੇ ਮੁੱਦੇ ਬਹੁਤ ਸਾਰੇ ਕ੍ਰੀਏਟ ਹੁੰਦੇ ਨਜ਼ਰ ਆਉਂਦੇ ਨੇ। ਪਰ ਮੈਂ ਅੱਜ ਕਿਸੇ ਕਮੇਟੀ ਦੇ ਰਿਲੇਟਡ ਗੱਲ ਨਹੀਂ ਕਰਾਂਗਾ। ਜਦੋਂ ਸਿੱਖੀ ਦੀ ਗੱਲ ਆਉਂਦੀ ਹੈ, ਉਸ ਵਕਤ ਚਾਹੇ ਸ਼੍ਰੋਮਣੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਸਾਡੀਆਂ ਸਿੱਖ ਨੁਮਾਇੰਦਾ ਜਥੇਬੰਦੀਆਂ ਹੋਣ, ਆਪਣੀ ਬਣਦੀ ਭੂਮਿਕਾ ਨਿਭਾਉਂਦੀਆਂ ਨੇ। ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਇਹ ਹੁੰਦਾ ਵੀ ਉਹ ਪਾਰਟੀ ਆ ਗਈ ਹੈ, ਮੈਂ ਨਹੀਂ ਪਹੁੰਚਦਾ। ਜਿਵੇਂ ਪਿਛਲੇ ਦਿਨੀ ਇੱਕ ਸਕੂਲ 'ਚ ਮਸਲਾ ਹੋਇਆ ਕਿ ਇੱਕ ਕਕਾਰ ਲਵਾ ਕੇ ਬੱਚਿਆਂ ਨੂੰ ਅੰਦਰ ਜਾਣ ਦਿੱਤਾ ਜਾਂਦਾ ਸੀ। ਤੁਹਾਡੇ ਵੱਲੋਂ ਵੀ ਬੜਾ ਵਧੀਆ ਰਿਸਪੌਂਸ ਦਿੱਤਾ ਗਿਆ, ਪਰ ਕੁਝ ਜਿਹੜੀਆਂ ਆਪਣੀਆਂ ਵੱਡੀਆਂ ਧਿਰਾਂ ਸਨ, ਜਿਨ੍ਹਾਂ ਦਾ ਬਣਦਾ ਜ਼ਰੂਰੀ ਆਉਣਾ ਜ਼ਰੂਰੀ ਸੀਗਾ, ਉਹਨਾਂ ਨੇ ਆਉਣਾ ਜ਼ਰੂਰੀ ਨਹੀਂ ਸਮਝਿਆ। ਕਿਉਂ ਸਿੱਖੀ ਦਾ ਮਸਲਾ ਨਹੀਂ ਹੈ?
ਦੇਖੋ, ਗੱਲ ਇਹ ਹੈਗੀ ਕਿ ਮਨਜੀਤ ਸਿੰਘ ਆਪਣੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਵੀ ਉੱਥੇ ਗਿਆ ਸੀ,
ਜੀ।
ਪਰ ਅਗਰ ਕਿਸੇ ਦੀ ਨੁਮਾਇੰਦਗੀ ਨਹੀਂ ਸੀ, ਉਹ ਨਾ ਤਾਂ ਟੋਕਰੀ ਦਲ ਦੀ ਸੀ ਅਤੇ ਨਾ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੀ।
ਹੂੰ ਹੂੰ ਹੂੰ
ਇਸ ਦੇ ਪਿੱਛੇ ਮੈਨੂੰ ਜੋ ਕਾਰਨ ਨਜ਼ਰ ਆਇਆ ਉਹ ਇਹੀ ਹੈ ਕਿ ਸਿੱਖ ਮਸਲਿਆਂ ਦੇ ਵਾਸਤੇ ਇਹ ਆਪਣੇ ਮਾਸਟਰਸ ਕੋਲੋਂ ਪੁੱਛੇ ਬਗੈਰ ਕੋਈ ਗੱਲ ਨਹੀਂ ਕਰਦੇ।
ਮਾਸਟਰ ਕੌਣ?
ਮਾਸਟਰ ਹੈਗੇ ਬੀ ਜੇ ਪੀ, ਅਤੇ ਇਹ ਉਹਨਾਂ ਕੋਲ ਪੁੱਛ ਕੇ ਅਤੇ ਫਿਰ ਉਹਦਾ ਨਾਂ ਕੀ ਹੈ, ਉੱਥੇ ਪੁੱਛਦੇ ਨੇ ਜਾਈਏ ਨਾ ਜਾਈਏ, ਕਰੀਏ ਨਾ ਕਰੀਏ, ਤਾਂ ਇਹ ਜਾਂਦੇ ਨੇ।
ਜੀ ਜੀ ਜੀ
ਬਾਕੀ ਉਹਨਾਂ ਬਗੈਰ ਮੈਂ ਸਮਝਦਾ ਕਿ ਸਾਡੇ ਵਰਕਰਾਂ ਨੇ ਔਰ ਮਨਜੀਤ ਸਿੰਘ ਹੋਰਾਂ ਦੇ ਵਰਕਰ ਨੇ ਉੱਥੇ ਪਹੁੰਚੇ, ਮਸਲੇ ਨੂੰ ਹੱਲ ਕਰਾਇਆ।
ਜੀ।
ਸਭ ਤੋਂ ਪਹਿਲੀ ਗੱਲ ਤਾਂ ਹੈਗੀ ਕਿ ਇਹ ਐਗਜ਼ਾਮ ਸ਼ੁਰੂ ਹੋਣ ਤੋਂ ਪਹਿਲੇ ਇਹਨਾਂ ਨੂੰ ਇੱਕ ਚਿੱਠੀ ਲਿਖਣੀ ਦੇਣੀ ਚਾਹੀਦੀ ਸੀ ਦਿੱਲੀ ਕਮੇਟੀ ਨੂੰ ਵੀ ਐਗਜ਼ਾਮ ਸ਼ੁਰੂ ਹੈਗੇ, ਇਹ ਜਿਹੀ ਹਰਕਤ ਕੋਈ ਕਿਸੇ ਸਿੱਖ ਨਾਲ ਕੜਾ ਪਾਉਣ ਤੋਂ, ਕਿਰਪਾਨ ਪਾਉਣ ਤੋਂ, ਕੰਘੇ ਤੋਂ ਇਹ ਇਹ ਜਿਹੀ ਹਰਕਤ ਬਿਲਕੁਲ ਨਾ ਕਰੇ, ਤਾਂ ਸਾਵਧਾਨੀ ਵਰਤੀ ਜਾਂਦੀ ਹੈ।
ਹੂੰ ਜੀ ਹੂੰ ਜੀ ਜੀ।
ਇਹਨਾਂ ਨੂੰ ਦਿੱਲੀ ਦੀ ਜਿਹੜੀ ਸੈਂਟਰਲ ਸਕੂਲ ਆਫ ਹੈਗੀ ਉਹਨਾਂ ਨੂੰ ਵੀ ਕਰਨਾ ਚਾਹੀਦਾ ਸੀ ਔਰ ਹੋਮ ਮਿਨਿਸਟਰੀ ਨੂੰ ਵੀ ਲਿਖਣਾ ਚਾਹੀਦਾ ਸੀ, ਜਿਨ੍ਹਾਂ ਨੇ ਆਪਣੇ ਇਸ ਕਦਮ ਦੀ ਕੁਤਾਹੀ ਵਰਤੀ ਹੈ, ਆਪਣਾ ਫਰਜ਼ ਦੀ ਪਛਾਣ ਨਹੀਂ ਕੀਤੀ।
ਜੀ। ਜੀ ਜੀ।
ਅਤੇ ਸਾਡੇ ਕੋਲ ਸਾਨੂੰ ਤਾਂ ਇਹਨਾਂ ਕੋਲੋਂ ਇਹ ਉਮੀਦ ਹੈਗੀ, ਇਸ ਤੋਂ ਬਾਅਦ ਸਾਨੂੰ ਉਮੀਦ ਨਹੀਂ ਹੈਗੀ।
Sarna ਸਾਹਿਬ, ਗੱਲ ਇਹ ਹੈ ਕਿ ਅਸੀਂ ਇਹ ਗੱਲ ਆਮ ਕਰਕੇ ਸੋਚਦੇ ਵੀ ਫਰਾਂਸ ਵਰਗੇ ਦੇਸ਼ਾਂ ਵਿੱਚ ਜਾਂ ਯੂਰਪ ਕੰਟਰੀਆਂ 'ਚ ਜਾਂ ਜਿਹੜੇ ਸਾਡੇ ਦੇਸ਼ ਨਹੀਂ ਉਹਨਾਂ 'ਚ ਇਹੋ ਜਿਹੇ ਮਸਲੇ, ਪੱਗ ਦੇ ਮਸਲੇ, ਕਕਾਰਾਂ ਦੇ ਮਸਲੇ ਉੱਠਦੇ ਸਨ। ਅਸੀਂ ਉੱਥੇ ਵੱਡੀਆਂ ਲੜਾਈਆਂ ਲੜੀਆਂ ਅਤੇ ਉਹ ਮ- ਕੇਸ ਜਿੱਤੇ। ਅੱਜ ਉੱਥੇ ਦਸਤਾਰ ਦੀ ਫਰਾਂਸ ਵਿੱਚ ਜਿਹੜੀ ਜੰਗ ਜਿੱਤ ਚੁੱਕੇ ਹਾਂ, ਦਸਤਾਰ ਦੀ ਜੰਗ ਜਿੱਤ ਚੁੱਕੇ ਹਾਂ, ਕਿਰਪਾਨ ਦੀ ਜੰਗ ਜਿੱਤ ਚੁੱਕੇ ਹਾਂ। ਪਰ ਇੱਕ ਸਾਡਾ ਹੀ ਆਪਣਾ ਦੇਸ਼ ਹੋਵੇ, ਉੱਥੇ ਇਹੋ ਜਿਹੀਆਂ ਘਟਨਾਵਾਂ ਹੋ ਜਾਣੀਆਂ, ਸਕੂਲਾਂ ਵਿੱਚ, ਕਨਵੈਂਟ ਸਕੂਲਾਂ 'ਚ ਸਾਡੇ ਬੱਚਿਆਂ ਨੂੰ ਵੜਨ ਨਹੀਂ ਦਿੱਤਾ ਜਾਂਦਾ, ਫਿਰ ਸਾਨੂੰ ਕੋਈ ਵੱਖਰਾ ਕੋਈ ਸਿਸਟਮ ਨਹੀਂ ਕ੍ਰੀਏਟ ਕਰ ਲੈਣਾ ਚਾਹੀਦਾ ਵੀ ਕਨਵੈਂਟ ਸਕੂਲਾਂ ਦਾ ਸਿੱਖਾਂ ਨੂੰ ਖਹਿੜੇ ਛੱਡ ਦੇਣਾ ਚਾਹੀਦਾ? ਕੋਈ ਇਹੋ ਜਿਹਾ ਵਿਧਾਨ ਬਣਾ ਲਿਆ ਜਾਵੇ ਜਾਂ ਕੋਈ ਇਹੋ ਜਿਹਾ ਐਫਰਟ ਕਮੇਟੀਆਂ ਵੱਲੋਂ ਕੀਤਾ ਜਾਣਾ ਚਾਹੀਦਾ?
ਦੇਖੋ ਜੀ, ਗੱਲ ਹੈਗੀ ਕਿ ਇਹ ਸਾਰੀ ਨਲਾਇਕੀ ਇਸ ਵਕਤ ਜਿਹੜੀ ਦਿੱਲੀ ਦੇ ਸਿੱਖਾਂ ਦੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੁਮਾਇੰਦਾ ਜਮਾਤ ਹੈਗੀ ਜਿਹੜੇ ਸਿਵਾਏ ਗੋਲਕ ਲੁੱਟਣ ਤੋਂ ਇਲਾਵਾ ਇਹਨਾਂ ਦਾ ਕੋਈ ਕੰਮ ਨਹੀਂ ਰਹਿ ਗਿਆ।
ਜੀ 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 ਜੀ।
ਤੁਸੀਂ ਜਿੱਥੇ ਕਨਵੈਂਟ ਸਕੂਲਾਂ ਦੀ ਗੱਲ ਕੀਤੀ ਹੈ, ਬਾਈਕਾਟ ਦੀ ਕਾਲ ਦੇਣੀ ਮਾੜੀ ਗੱਲ ਹੈ, ਪਰ ਬਾਈਕਾਟ ਵਰਗੇ ਹਾਲਾਤ ਅਸੀਂ ਐਸੇ ਪੈਦਾ ਕਰਤੇ ਸਨ ਕਿ ਸਾਡੇ ਸਕੂਲਾਂ ਦਾ ਸਟੈਂਡਰਡ ਕਿਸੇ ਵੀ ਕਨਵੈਂਟ ਸਕੂਲ ਨਾਲੋਂ ਘੱਟ ਨਹੀਂ ਸੀ ਪ੍ਰਬੰਧਕ ਕਮੇਟੀ ਦਾ, ਔਰ ਲੋਕੀ ਸਾਨੂੰ ਬੜੀਆਂ ਬੜੀਆਂ ਦੂਰੋਂ ਸਿਫਾਰਸ਼ਾਂ ਕਰਨ ਆਉਂਦੇ ਸਨ ਵੀ ਸਾਡੇ ਬੱਚਿਆਂ ਨੂੰ ਐਡਮਿਸ਼ਨ ਦਿੱਤੀ ਜਾਵੇ।
ਹੂੰ ਜੀ। ਹੂੰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਜੀ। ਹੂੰ
ਅੱਜ ਕਈ ਪ੍ਰਾਈਵੇਟ ਸਿੱਖ ਸਕੂਲ ਹੈਗੇ ਜਿਨ੍ਹਾਂ ਦਾ ਸਟੈਂਡਰਡ ਕਾਨਵੈਂਟ ਸਕੂਲਾਂ ਨਾਲੋਂ ਵੱਧ ਹੈ।
ਹੂੰ ਜੀ।
ਜੇ ਮੈਂ ਨਾਂ ਲਵਾਂ, ਮਾਤਾ ਜੈ ਕੌਰ ਪਬਲਿਕ ਸਕੂਲ ਹੈ, ਜਸਪਾਲ ਕੌਰ ਪਬਲਿਕ ਸਕੂਲ ਹੈ, ਜਿਹੜੇ ਸਿੱਖ ਬੱਚਿਆਂ ਨੂੰ ਤਰਜੀਹ ਵੀ ਦਿੰਦੇ ਨੇ ਅਤੇ ਪੜ੍ਹਾਈ ਵੀ ਉਹਨਾਂ ਦੀ ਬਹੁਤ ਅੱਛੀ ਹੈ।
ਜੀ ਜੀ ਜੀ।
ਪਰ ਜਦ ਦੀ ਇਹ ਕਮੇਟੀ ਆਈ ਹੈ, ਪਿਛਲੇ ਦਸ ਸਾਲਾਂ ਦੇ ਵਿੱਚ ਤੇਈ ਹਜ਼ਾਰ ਬੱਚਾ ਅਸੀਂ ਛੱਡ ਕੇ ਗਏ ਹਾਂ ਅਤੇ ਸਾਢੇ ਤੇਰ੍ਹਾਂ ਹਜ਼ਾਰ ਰਹਿ ਗਿਆ।
ਹੂੰ ਜੀ।
ਜਿਸ ਐਜੂਕੇਸ਼ਨ ਸਿਸਟਮ ਦੇ ਵਿੱਚ ਚਾਲੀ ਪਰਸੈਂਟ ਬੱਚੇ ਘੱਟ ਜਾਣ, ਉਹਦਾ ਕੀ ਹਾਲ ਹੋਣਾ ਹੈ?
ਜੀ ਹੂੰ
ਔਰ ਸਾਨੂੰ ਇਹ ਕਾਲ ਦੇਣ ਦੀ ਲੋੜ ਨਹੀਂ ਸੀ ਪੈਣੀ।
ਹੂੰ
ਅਸੀਂ ਕਹਿਣਾ ਸੀ ਤੁਸੀਂ ਹੋਰ ਕਹੋਗੇ, ਅਸੀਂ ਹੋਰ ਸਕੂਲ ਖੋਲ੍ਹਾਂਗੇ, ਪਰ ਆਪਣੇ ਬੱਚਿਆਂ ਨੂੰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ 'ਚੋਂ ਵਿੱਦਿਆ ਲਵੋ ਤਾਂ ਕਿ ਉਹਨਾਂ ਨੂੰ ਵਿੱਦਿਆ ਦੇ ਨਾਲ ਨਾਲ ਸਿੱਖੀ ਬਾਰੇ ਵੀ ਹਰ ਗੱਲ ਦੀ ਜਾਣਕਾਰੀ ਹੋ ਸਕੇ, ਬਾਣੀ ਨਾਲ ਵੀ ਜੁੜ ਸਕਣ, ਬਾਣੇ ਨਾਲ ਵੀ ਜੁੜ ਸਕਣ।
ਹੂੰ ਜੀ।
ਪਰ ਇਹਨਾਂ ਨੇ ਫਨਾ ਕਰਤੇ ਸਾਰੇ ਸਕੂਲ।
ਜੀ। ਜਿਵੇਂ ਪਿਛਲੇ ਦਿਨੀ ਫਤਿਹਗੜ੍ਹ ਸਾਹਿਬ ਕਾਲਜਾਂ ਦਾ ਮਸਲਾ ਉੱਠਿਆ ਸੀ ਵੀ ਉੱਥੇ ਬਹੁਤ ਸਾਰੇ ਬੱਚੇ ਪੰਜਾਬ ਤੋਂ ਬਾਹਰੋਂ ਲਿਆ ਕੇ ਭਰਤੀ ਕੀਤੇ ਜਾਂਦੇ ਨੇ, ਪੰਜਾਬ ਦੇ ਬੱਚਿਆਂ ਨੂੰ ਤਰਜੀਹ ਨਹੀਂ ਦਿੱਤੀ ਜਾਂਦੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲਾਂ 'ਚ ਐਸਾ ਤਾਂ ਨਹੀਂ ਵੀ ਪੰਜਾਬ ਦੇ ਜਿਹੜੇ ਸਾਡੇ ਸਿੱਖਾਂ ਦੇ ਬੱਚਿਆਂ ਨੂੰ ਜ਼ਿਆਦਾ ਤਵੱਜੋ ਨਾ ਦੇ ਕੇ ਦੂਜੇ ਬੱਚਿਆਂ ਨੂੰ ਦਿੱਤੀ ਜਾਂਦੀ ਰਹੇ ਹੋਏ?
ਕੋਈ ਵੀ ਅੱਜ ਸਿੱਖ ਫੈਮਿਲੀ ਜਿਹੜੀ ਖਾਂਦੀ ਪੀਂਦੀ ਹੈ, ਸਰਦੇ ਪੁਰਦੇ ਪਰਿਵਾਰਾਂ ਦੇ, ਉਹ ਇਹਨਾਂ ਸਕੂਲਾਂ 'ਚ ਆਪਣੇ ਬੱਚੇ ਭਰਤੀ ਕਰਾ ਕੇ ਨਹੀਂ ਰਾਜੀ।
ਹੂੰ ਜੀ ਜੀ। ਕਾਰਨ?
ਕਾਰਨ standard of education is very poor.
ਉਹ
ਰੋਜ਼ ਮੁਕੱਦਮੇ ਚੱਲ ਰਹੇ ਨੇ, ਟੀਚਰਾਂ ਨੂੰ ਤਨਖਾਹਾਂ ਨਹੀਂ ਦੇ ਰਹੀਆਂ,
ਜੀ
ਹੜਤਾਲਾਂ ਹੋ ਰਹੀਆਂ ਹਨ, ਜਿਸ ਕਰਕੇ ਬੱਚੇ ਪੈਸੇ ਦੇਣ ਤੋਂ ਬਾਅਦ ਵਾਲਦੈਨ ਉਹਨਾਂ ਦੇ ਗੱਲ ਹੱਥਿਆ ਨਹੀਂ ਪਾਉਣਾ ਚਾਹੁੰਦੇ ਵੀ ਅੱਜ ਤੇ ਕਲਾਸਾਂ ਨਹੀਂ ਲੱਗੀਆਂ, ਹੜਤਾਲ ਹੋ ਗਈ ਹੈ, ਅਤੇ ਅਸੀਂ ਉਹ ਦੂਸਰੇ ਸਕੂਲਾਂ 'ਚ ਪਾਉਂਦੇ ਨੇ।
ਜੀ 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 ਹੂੰ
ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖਤਾ ਸਭ ਇੰਸਟੀਚਿਊਸ਼ਨ ਦਾ, ਸਾਡੇ ਰਹਿਣ ਹੀ ਨਹੀਂ ਦਿੱਤੀ।
ਜੀ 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 ਹੂੰ
ਇਸ ਵਾਸਤੇ ਇਹ ਕਾਲ ਨਾਲੋਂ ਸਕੂਲਾਂ ਦਾ ਆਪਣਾ ਮਿਆਰ ਉੱਚਾ ਕਰੀਏ ਤਾਂ ਕਿ ਉਹ ਉਹ ਬੱਚੇ ਆਪਣੇ ਬੱਚੇ ਪੜ੍ਹਨ ਅਤੇ ਦੂਜਿਆਂ ਦੇ ਵੀ ਬੱਚੇ ਆਉਣ।
ਜੀ। ਸਰਦਾਰ ਸਾਹਿਬ, ਇੱਕ ਗੱਲ ਹੋਰ, ਜੇ ਆਪਾਂ ਸਕੂਲਾਂ ਦੀ ਗੱਲ ਕਰ ਲਈਏ, ਸਿੱਖੀ ਦੀ ਗੱਲ ਕਰ ਲਈਏ, ਇਹ ਹਾਲਾਤ ਸਾਡੇ ਮਾੜੇ ਹੁੰਦੇ ਨਜ਼ਰ ਆਉਂਦੇ ਨੇ, ਪਰ ਜਿੱਥੇ ਅਸੀਂ ਸਿੱਖੀ ਨੂੰ ਉੱਚਾ ਲੈ ਕੇ ਜਾਣਾ ਸੀਗਾ, ਜਿੱਥੇ ਸਿੱਖੀ ਸਿਧਾਂਤਾਂ ਦੀ ਅਸੀਂ ਤਰਜਮਾਨੀ ਕਰਨੀ ਸੀ, ਉਹ ਸਨ ਸਾਡੇ ਗੁਰਦੁਆਰੇ। ਪਿਛਲੇ ਦਿਨੀ ਤੁਸੀਂ ਵੀ ਜਦੋਂ ਕੁਰੂਕਸ਼ੇਤਰ ਦੀ ਘਟਨਾ ਹੋਈ ਹੈ ਤੇ ਉਸ ਘਟਨਾ ਨੂੰ ਲੈ ਕੇ ਜਿਵੇਂ ਉਹ ਜਿਹੜਾ ਆਰਮੀ ਅੰਦਰ ਵੜਦੀ ਹੈ, ਮਰਿਆਦਾ ਦੀ ਉਲੰਘਣਾ ਕਰਦੀ ਹੈ, ਫਿਰ ਗੁਰਦੁਆਰੇ 'ਚ ਗਾਲੀ ਗਲੋਚ ਹੁੰਦਾ, ਡਾਂਗਾਂ ਚੱਲਦੀਆਂ ਨੇ, ਇੱਕ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਜਾਂਦਾ ਹੈ। ਔਰ ਉਹ ਲੋਕ ਜਿਹੜੇ ਆਪਣੇ ਆਪ ਨੂੰ ਕੌਮ ਦੇ ਜਥੇਦਾਰ ਅਖਵਾਉਂਦੇ ਰਹੇ ਨੇ, ਕੌਮ ਦੇ ਪ੍ਰਚਾਰਕ ਅਖਵਾਉਂਦੇ ਰਹੇ ਨੇ, ਪਰ ਜਦੋਂ ਉਹੋ ਜਿਹੀ ਗੱਲਾਂ ਕਰਨ, ਕਿਉਂਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਇਹੋ ਜਿਹਾ ਇੱਕ ਵਾਰ ਵਾਪਰਿਆ, ਉੱਥੇ ਵੀ ਇਹ ਜਿਹੜੀ ਆਰਮੀ ਪੁਲਿਸ ਜਿਹੜੀ ਹੈ ਜੁੱਤੇ ਲੈ ਕੇ ਅੰਦਰ ਵੜ ਗਈ। ਤੇ ਇਹੋ ਜਿਹਾ ਕਿਉਂ ਹੁੰਦਾ? ਕਿਉਂ ਨਹੀਂ ਅਸੀਂ ਜਿਹੜਾ ਅਸੀਂ ਦੁਨੀਆ ਨੂੰ ਇੱਕ ਚੰਗਾ ਮੈਸੇਜ ਦੇਣਾ ਹੁੰਦਾ ਹੈ, ਪ੍ਰਬੰਧਕ ਕਮੇਟੀਆਂ ਵੱਲੋਂ ਕਿਉਂ ਨਹੀਂ ਦਿੱਤਾ ਜਾ ਰਿਹਾ? ਕੀ ਕਾਰਨ ਹੈ?
ਦੇਖੋ, ਗੱਲ ਇਹ ਹੈਗੀ, ਤੁਸੀਂ ਦਿੱਲੀ ਕਮੇਟੀ ਦੀ ਗੱਲ ਕੀਤੀ ਹੈ।
ਜੀ।
ਪਿਛਲੇ ਸਾਲ ਇੱਕੀ ਜਨਵਰੀ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਚੋਣ ਸੀ।
ਜੀ।
ਸਾਡੇ ਸਾਹਮਣੇ ਚਿੱਠੀ ਪਈ ਹੈ ਜਿਹਦੇ ਵਿੱਚ ਅਠਾਈ ਮੈਂਬਰਾਂ ਨੇ ਦਸਤਖਤ ਕਰਕੇ ਦਿੱਤੇ ਹਨ ਵੀ ਪੁਲਿਸ ਅੰਦਰ ਬੁਲਾਈ ਜਾਵੇ।
ਹੂੰ ਹੂੰ ਓਹੋ, ਅੱਛਾ ਜੀ।
ਹਾਂਜੀ, ਉਹਦੇ ਦਸਤਖਤ ਹੈਗੇ ਸਾਰਿਆਂ ਦੇ ਔਰ ਪੁਲਿਸ ਬੁਲਾ ਕੇ ਸਾਨੂੰ ਜਿਤਾਇਆ ਜਾਵੇ ਤੇ ਕਬਜ਼ਾ ਕਰਾਇਆ ਜਾਵੇ।
ਜੀ। ਇਹ ਇਹ ਚਿੱਠੀ ਤੇ ਦਸਤਖਤ ਉਹ ਇਸ ਗੱਲ ਦੀ ਗਵਾਹੀ ਭਰਦੀ ਹੈ।
ਰਾਤੀ ਹਾਂਜੀ, ਇਹ ਜਿਹੜਾ ਟੋਕਰੀ ਦਲ ਅੱਜ ਬਣਿਆ ਹੋਇਆ, ਇਹਨਾਂ ਦੇ ਸਾਰੇ ਮੈਂਬਰਾਂ ਦੇ ਦਸਤਖਤ ਨੇ ਉੱਤੇ।
ਜੀ। ਜੀ।
ਔਰ ਸਾਨੂੰ ਫਿਰ ਰਾਤ ਸਾਢੇ ਗਿਆਰਾਂ ਵਜੇ ਨਾਲ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ
ਹੂੰ
ਔਰ ਇਹਨਾਂ ਨੂੰ ਕੁਰਸੀਆਂ 'ਤੇ ਬਿਠਾਇਆ ਗਿਆ।
ਜੀ।
ਇਹ ਗੱਲ ਖਾਲੀ ਇਹੀ ਨਹੀਂ ਹੈ, ਇੱਕ ਕੇਸ ਅਸੀਂ ਤੀਸ ਹਜ਼ਾਰੀ ਕੋਰਟ ਵਿੱਚ ਹੀ ਪਾਇਆ ਹੋਇਆ ਹੈ।
ਹੂੰ ਜੀ।
ਉੱਥੇ ਦਾ ਜਿਹੜਾ ਆਈ ਓ ਸੀ ਉਸਨੇ ਲਿਖ ਕੇ ਦਿੱਤਾ ਹੈ भाई पुलिस की दखल अंदाजी के बाद वहाँ पर जो थी जो बड़े लीडरों को बाहर धक्के मार के बाहर निकाला गया, उसके पीछे बाकी मेंबर बाहर आ गए।
ਹੂੰ ਹੂੰ ਜੀ। ਜੀ।
ਜਿੱਥੋਂ ਤੱਕ ਕੁਰੂਕਸ਼ੇਤਰ ਦੀ ਘਟਨਾ ਹੈਗੀ, ਉਹ ਮੈਂ ਵੀਰਵਾਰ ਮੀਟਿੰਗ ਅਟੈਂਡ ਕੀਤੀ ਸੀ।
ਹੂੰ
ਕੁਰੂਕਸ਼ੇਤਰ ਦਾ ਜਿਹੜਾ ਇਹਨਾਂ ਦਾ ਬੰਦਾ ਸੀ, ਉਹ ਦੱਸ ਰਿਹਾ ਸੀ ਵੀ ਅਸੀਂ ਕੁੱਲ ਦਸ ਬੰਦੇ ਗਏ ਹਾਂ, ਪਰ ਇਤਨਿਆਂ ਨੂੰ ਇਤਨੀ ਹਵਸ ਸੀ ਮਾਇਆ ਦੀ ਕਿ ਆਉਂਦਿਆਂ ਸਾਰ ਇਹਨਾਂ ਨੇ ਆਰੀਆਂ ਲੈ ਕੇ, ਹਥੌੜੇ ਲੈ ਕੇ ਤਾਲੇ ਤੋੜੇ ਗੁਰੂ ਦੀ ਗੋਲਕ ਦੇ।
ਹੂੰ ਜੀ।
ਔਰ ਜਿਹੜੇ ਦਸ ਬੰਦੇ ਬੈਠੇ ਸੀ, ਉੱਥੋਂ ਇਹਨਾਂ ਦੇ ਬੰਦਿਆਂ ਨੇ, ਵਿੱਚ ਦਾਦੂਵਾਲ ਦੇ ਬੰਦੇ ਸਨ, ਉਹਨਾਂ ਤੇ ਕਿਰਪਾਨਾਂ ਵੀ ਚਲਾਈਆਂ, ਗੰਡਾਸੇ ਵੀ ਮਾਰੇ।
ਹੂੰ ਦਾਦੂਵਾਲ ਦੇ ਬੰਦਿਆਂ ਨੇ?
ਹਾਂਜੀ, ਇਹ ਉਹਨਾਂ ਦਾ ਬਿਆਨ ਸੀ।
ਜੀ। ਜੀ ਜੀ।
ਤੇ ਮੈਂ ਦਾਦੂਵਾਲ ਨੂੰ ਟੈਲੀਫੋਨ ਕਰਕੇ ਕਿਹਾ ਸੀ ਇਹ ਗੱਲ, ਕਹਿੰਦਾ ਨਹੀਂ, ਮੇਰੇ ਬੰਦੇ ਨਹੀਂ ਸਨ।
ਹੂੰ
ਮੈਂ ਕਿਹਾ ਚਲੋ, ਉਹ ਤੇ ਤੁਹਾਡਾ ਨਾਂ ਹੀ ਲੈਂਦੇ ਨੇ।
ਹੂੰ ਹੂੰ
ਉੱਥੇ ਉਹਨੇ ਸਰੇਆਮ ਕਿਹਾ। ਸਭ ਤੋਂ ਅਫਸੋਸ ਗੱਲ ਇਹ ਹੈਗੀ, ਇਸ ਘਟਨਾ ਦੀ ਸ਼ਿਕਾਇਤ ਟੀ ਵੀ 'ਤੇ, ਰੇਡੀਓ 'ਤੇ ਜਥੇਦਾਰ ਸਾਹਿਬ ਕੋਲ ਪਹੁੰਚੀ ਹੈ।
ਜੀ।
ਜਥੇਦਾਰ ਸਾਹਿਬ ਨੇ ਕੋਈ ਐਕਸ਼ਨ ਨਹੀਂ ਲਿਆ।
ਹੂੰ
ਇਹ ਘਟਨਾ ਕਿਸੇ ਤਰ੍ਹਾਂ ਵੀ ਜੋ ਨਨਕਾਣਾ ਸਾਹਿਬ ਸਾਕਾ ਹੋਇਆ ਸੀ ਇੱਕ ਸੌ ਦੋ ਸਾਲ ਪਹਿਲੇ, ਉਸ ਤੋਂ ਘੱਟ ਨਹੀਂ ਹੈ।
ਹਾਂ ਜੀ, ਨਰਾਇਣ ਮਾਤਾ।
ਡਿੱਟੋ ਸਭ ਕੁਝ ਉਹੀ ਕੁਝ ਹੋਇਆ ਹੈ।
ਜੀ।
ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਤੁਹਾਨੂੰ ਸਰਕਾਰ ਨੇ ਤੁਹਾਡੇ ਮੈਂਬਰ ਨਾਮਜ਼ਦ ਕਰਤੇ, ਕੀ ਤੁਸੀਂ ਇੱਕ ਚਿੱਠੀ ਦੱਸ ਸਕਦੇ ਹੋ ਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਜਾਂ shiromani akali dal ਦੇ ਪ੍ਰਧਾਨ ਨੂੰ, ਸੁਖਬੀਰ ਸਿੰਘ ਬਾਦਲ ਨੂੰ ਇਹ ਕਿਹਾ ਹੋਵੇ ਵੀ ਕਮੇਟੀ ਸਰਕਾਰ ਨੇ ਸਾਡੀ ਬਣਾਤੀ ਹੈ, ਅਸੀਂ ਚਾਰਜ ਲੈ ਲਿਆ, ਜਿਹੜੇ ਗੁਰਦੁਆਰਿਆਂ ਦਾ, ਅਦਾਰਿਆਂ ਦਾ ਪ੍ਰਬੰਧ ਤੁਹਾਡੇ ਕੋਲ ਹੈਗਾ, ਉਹ ਸਾਡੇ ਹਵਾਲੇ ਕੀਤਾ ਜਾਏ?
ਹੂੰ ਜੀ। ਹੂੰ ਹੂੰ ਹੂੰ
ਤੁਸੀਂ ਲਿਖੀ ਹੈ? ਸਿੱਧਾ ਤਾਲੇ ਤੋੜ ਕੇ ਅੰਦਰ ਵੜ ਗਏ ਹੋ।
ਹੂੰ
ਮਹੰਤ ਨਾਇਡੂ ਦੀਆਂ ਕਰਤੂਤਾਂ ਦੱਸਦੇ ਪਏ ਹੋ ਇੱਥੇ।
ਹੂੰ
ਉਹ ਤੇ ਸੀ ਚਲੋ ਬਾਹਮਣ ਸੀ, ਤੁਸੀਂ ਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਕੁਕਰਮ ਕੀਤੇ। ਅੱਜ ਮੈਂ ਵਿਧਾਨ ਤਾਂ ਨਹੀਂ ਪੜ੍ਹਿਆ, ਪਰ ਮੈਂ ਕਹਿ ਸਕਦਾ ਵਾਂ ਕਿ ਸੇਵਾ ਪੰਥੀ ਸੰਪਰਦਾਇ ਦਾ ਇਹ ਵਿਧਾਨ ਹੈਗਾ, ਕੋਈ ਵੀ ਇਹਨਾਂ ਦਾ ਬੰਦਾ ਕਿਸੇ ਗੁਰਦੁਆਰਾ ਕਮੇਟੀ ਦਾ ਮੈਂਬਰ ਨਹੀਂ ਬਣੇਗਾ, ਪ੍ਰਧਾਨ ਨਹੀਂ ਬਣੇਗਾ।
ਹੂੰ ਹੂੰ ਹੂੰ
ਇਹ ਮਹੰਤ ਕਰਮਜੀਤ ਸਿੰਘ ਪਹਿਲੀ ਵਾਰ Haryana Sikh Gurdwara Parbandhak Committee ਦਾ ਮੈਂਬਰ ਵੀ ਬਣਿਆ ਤੇ ਪ੍ਰਧਾਨ ਵੀ ਬਣਿਆ।
ਪ੍ਰਧਾਨ ਬਣਾ ਜੀ।
ਅਗਰ ਉਸ ਦੇ ਵਿੱਚ ਕੋਈ ਅਣਖ ਗੈਰਤ ਹੋਵੇ, ਉਹ ਫੌਰਨ ਅਸਤੀਫਾ ਦੇਵੇ।
ਹੂੰ ਹੂੰ
ਆਪਣੀ ਜਿਹੜਾ ਸੇਵਾ ਪੰਥੀ ਅਦਾਰਾ ਹੈਗਾ, ਉਹਦਾ ਪ੍ਰਧਾਨ ਹੈ, ਅਸਤੀਫਾ ਦੇ, ਪਰ ਕੋਈ ਨਹੀਂ।
ਜੀ। ਹੂੰ
ਪਰ ਗਜ਼ਬ ਦੀ ਗੱਲ ਹੈ ਕਿ ਅਕਾਲ ਤਖਤ ਦੇ ਜਥੇਦਾਰ ਨੇ ਵੀ ਇਹਦੇ ਬਾਰੇ ਕੁਝ ਪੜਤਾਲ ਨਹੀਂ ਕੀਤੀ ਵੀ ਦੱਸੋ ਜੀ ਤੁਸੀਂ ਇਵੇਂ ਕਿਵੇਂ ਕੀਤਾ।
ਜੀ ਹੂੰ
ਅਕਾਲ ਤਖਤ ਤੇ ਸੱਦਿਆ ਨਹੀਂ, ਘਟਨਾ ਨਹੀਂ ਪੁੱਛੀ, ਵੇਰਵਾ ਨਹੀਂ ਪੁੱਛਿਆ।
ਹੂੰ
ਇਸ ਗੱਲ ਇਹ ਗੱਲਾਂ ਜਿਹੜੀਆਂ ਹੈਗੀਆਂ ਨਾ, ਜਿਹੜੀਆਂ ਅਕਾਲ ਤਖਤ ਵੱਲੋਂ ਇਹ ਜਿਹੀਆਂ ਗੱਲਾਂ ਦੀ ਅਣਗਹਿਲੀ ਕੀਤੀ ਜਾਂਦੀ ਹੈ, ਇਹ ਵੀ ਕੌਮ ਦਾ ਜਿਹੜਾ ਹੈ ਨੁਕਸਾਨ ਕਰ ਰਹੀਆਂ ਨੇ।
ਜੀ ਬਿਲਕੁਲ। ਇੱਕ ਗੱਲ ਹੋਰ Sarna ਸਾਹਿਬ, ਆਪਾਂ ਜੇ ਗੱਲ ਕਰੀਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਿੰਨ ਕਮੇਟੀਆਂ ਬਣ ਗਈਆਂ, ਪਟਨਾ ਤੇ ਹਜੂਰ ਸਾਹਿਬ। ਅਸੀਂ ਕਹਿੰਦੇ ਹਾਂ ਕਿ ਇਹ ਤੇ ਸਿੱਧੇ ਤੌਰ ਤੇ ਆਰ ਐਸ ਐਸ ਦੇ ਪ੍ਰਭਾਵ ਹੇਠ ਨੇ। ਉੱਥੇ ਜੋ ਪੰਥ ਤੇ ਤਖਤਾਂ ਤੇ ਗੱਲਾਂ ਹੁੰਦੀਆਂ ਨੇ, ਉਹ ਆਰ ਐਸ ਐਸ ਉਹਦੇ ਵਿੱਚ ਦਖਲਅੰਦਾਜ਼ੀ ਕਰਦੀ ਹੈ। ਅੱਜ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੇ ਅੰਡਰ ਚੱਲਦੀ ਸੀਗੀ, ਬਹੁਤ ਸਾਰੇ ਸਿੱਖਾਂ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਜਿਹੜਾ ਦੂਜਾ ਧੜਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਗੋਲਕਾਂ ਦੀ ਲੜਾਈ ਕਰਕੇ ਉਹਨਾਂ ਨੂੰ ਆਪਣੇ ਅੰਡਰ 'ਚ ਰੱਖਣਾ ਚਾਹੁੰਦੀ ਹੈ। ਪਰ ਅਸਲ ਮਨਸ਼ਾ ਕੁਝ ਹੋਰ ਹੈ ਵੀ ਜੇ ਸਾਨੂੰ ਇਸੇ ਤਰ੍ਹਾਂ ਪਾਟੋ ਧਾੜ ਕੀਤਾ ਗਿਆ, ਅਲੱਗ-ਅਲੱਗ ਕਰ ਕਰ ਦਿੱਤਾ ਗਿਆ, ਜਿਵੇਂ ਹਰਿਆਣਾ ਕਮੇਟੀ, ਅਸੀਂ ਹਰਿਆਣਾ ਕਮੇਟੀ ਨਹੀਂ ਵੱਖਰੀ ਕਰਾਂਗੇ, ਹਰਿਆਣਾ ਦੇ ਸਿੱਖਾਂ ਨੂੰ ਤੇ ਪੰਜਾਬ ਸਿੱਖਾਂ ਨੂੰ ਵੰਡ ਵੰਡ ਹੋ ਜਾਏਗੀ, ਇਕੱਲੀ ਗੋਲਕਾਂ ਦਾ ਮਸਲਾ ਨਹੀਂ। ਇਹ ਗੱਲ ਸਾਡੇ ਲੋਕਾਂ ਨੂੰ ਸਮਝ ਕਿਉਂ ਨਹੀਂ ਆਉਂਦੀ, ਕੀ ਕਾਰਨ ਹੈ?
ਦੇਖੋ, ਗੱਲ ਹੈਗੀ ਕਿ ਅਸੀਂ ਉਸ ਵਕਤ ਹਰਿਆਣਾ ਕਮੇਟੀ ਬਣਾਉਣ ਦੇ ਲਈ ਆਪਣਾ ਯੋਗਦਾਨ ਪਾਇਆ ਹੈ,
ਜੀ।
ਜਿਹਦੀ ਮੈਂ ਪਰਸੋਂ ਪ੍ਰੈਸ ਦੇ ਪੁੱਛਣ ਦੇ ਉੱਤੇ ਕਿਹਾ ਵੀ ਮੈਂ ਮੇਰੇ ਕੋਲ ਗਲਤੀ ਹੋਈ ਹੈ। ਅਸੀਂ ਇਸ ਵਾਸਤੇ ਪਾਇਆ ਸੀ ਕਿ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੀ ਬਣਨ ਨਾਲ ਹਰਿਆਣੇ ਦੇ ਸਿੱਖਾਂ ਦਾ ਕੱਦ ਉੱਚਾ ਹੋਏਗਾ, ਰਾਜਨੀਤਿਕ ਪ੍ਰਭਾਵ ਵਾਲੀਆਂ ਪਾਰਟੀਆਂ ਇਹਨਾਂ ਕੋਲ ਆਉਣਗੀਆਂ, ਇਹਨਾਂ ਕੋਲ ਗੱਲ ਪੁੱਛਣਗੀਆਂ ਔਰ ਕਈ ਵਿੱਦਿਅਕ ਅਦਾਰੇ ਇਹ ਖੋਲ੍ਹਣਗੇ, ਉਹਨਾਂ 'ਚ ਆਪਣੇ ਬੱਚਿਆਂ ਨੂੰ ਵਿੱਦਿਆ ਦੇਣਗੇ।
ਹੂੰ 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 ਜੀ।
ਪਰ ਇਹ ਲੋਕੀ ਸਿਰਫ ਮੈਂਬਰ ਬਣਨ ਤੱਕ ਰਹਿ ਰਹੇ ਨੇ।
ਹੂੰ
ਇਹਨਾਂ ਨੇ ਇਹ ਵੀ ਨਹੀਂ ਕਿਹਾ ਖੱਟੜ ਸਰਕਾਰ ਨੂੰ ਵੀ ਤੁਸੀਂ ਹੁਣ ਸਾਨੂੰ ਨਾਮੀਨੇਟ ਨਾ ਕਰੋ, ਹੁਣ ਇੱਕ ਅਡਾਕ ਕਮੇਟੀ ਗਿਆਰਾਂ ਮੈਂਬਰਾਂ ਦੀ ਬਣਾ ਦਿਓ, ਹੁਣ ਜਿਹੜੇ ਚਾਲੀ ਹਲਕੇ ਹੈਗੇ ਉਹਨਾਂ ਚਾਲੀ ਹਲਕਿਆਂ ਦੀ ਚੋਣ ਕਰ ਲਓ, ਉਹਨਾਂ 'ਚ ਵੋਟਾਂ ਬਣਾ ਦਿਓ, ਵੋਟਾਂ ਬਣਾ ਕੇ ਸਾਡੀਆਂ ਚੋਣਾਂ ਕਰੋ, ਤਦ ਤੱਕ ਅਡਾਕ ਕਮੇਟੀ ਗਿਆਰਾਂ ਮੈਂਬਰੀ ਕੰਮ ਕਰਦੀ ਰਹੇਗੀ।
ਹਾਂ ਬਿਲਕੁਲ, ਜੀ, ਜੀ, ਹੂੰ ਹੂੰ
ਤਾਂ ਤੇ ਆਂਦਾ ਸਵਾਦ ਵਿੱਤੇ ਦਾਦੂਵਾਲ ਤੇ ਵਿੱਚੇ ਉਹ ਤੇ ਵਿੱਚੇ ਹੋਰ ਸੰਤ ਕਰਮਜੀਤ ਸਿੰਘ ਤੇ ਹੋਰ, ਇਹ ਸਾਰੇ ਬਸ ਨਾਮੀਨੇਟ ਹੋ ਗਿਆ ਤੇ ਠੀਕ ਹੈ।
ਜੀ ਹੂੰ ਜੀ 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 ਹੂੰ
ਇਹ ਨਾਮੀਨੇਸ਼ਨ ਹੀ ਰਹਿਣੀ ਹੈ। ਅਗਰ ਇਹਨਾਂ ਨੇ ਕੋਈ ਹੜਤਾਲ ਨਾ ਕੀਤੀ, ਕੋਈ ਕਦਮ ਨਾ ਉਠਾਏ, ਤਾਂ ਇੱਥੇ ਕਦੇ ਵੀ ਹਰਿਆਣਾ ਦੇ ਸਿੱਖਾਂ ਨੂੰ ਇਹ ਹੱਕ ਨਹੀਂ ਮਿਲੇਗਾ ਕਿ ਉਹ ਵੋਟਾਂ ਪਾ ਕੇ ਆਪਣੇ ਮੈਂਬਰ ਚੁਣਨ ਤੇ ਹਰਿਆਣਾ ਦੇ ਸਿੱਖ ਆਪਣੀ ਕੋਈ ਗੱਲ ਬਣਾ ਸਕਣ।
ਜੀ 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 ਜੀ।
ਇਹ ਤਾਂ ਕਹਿਣਗੇ ਜਿਹੜੀ ਸਰਕਾਰ ਆਏਗੀ ਆਪਣੇ ਯੈਸ ਮੈਨ ਚੁਣੇਗੀ, ਹੁਣ ਬਾਕੀ ਸਿੱਖਾਂ ਦੀ ਲੋੜ ਹੀ ਕੋਈ ਨਹੀਂ।
ਉੱਨੀ ਸੌ ਪੱਚੀ ਦਾ ਜਿਹੜਾ ਐਕਟ ਹੈ, ਉਹਦੇ ਵਿੱਚ ਅਮੈਂਡਮੈਂਟ ਕੋਈ ਨਹੀਂ ਕੀਤੀ ਗਈ। ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋ ਗਿਆ, ਪਰ ਜਿਹੜਾ ਗੁਰਦੁਆਰਾ ਐਕਟ ਉੱਨੀ ਸੌ ਪੱਚੀ 'ਚ ਬਣ ਚੁੱਕਾ ਸੀ, ਉਹਦੇ ਵਿੱਚ ਨਾ ਤੇ ਸੁਪਰੀਮ ਕੋਰਟ 'ਚ ਕੋਈ ਅਮੈਂਡਮੈਂਟ ਹੋਈ ਹੈ, ਨਾ ਵਿਧਾਨ ਸਭਾ 'ਚ ਜਿੱਥੇ ਕਾਨੂੰਨ ਬਣਦੇ ਨੇ। ਫਿਰ ਇਹ ਕਿਹੋ ਜਿਹਾ ਵਿਧੀ ਵਿਧਾਨ ਬਣਾ ਦਿੱਤਾ ਕਿ ਅਮੈਂਡਮੈਂਟ ਕੋਈ ਨਹੀਂ, ਉੱਨੀ ਸੌ ਪੱਚੀ ਦੇ ਜਿਹੜੇ ਐਕਟ ਦੇ, ਗੁਰਦੁਆਰਾ ਐਕਟ ਦੇ ਦੌਰਾਨ ਕੋਈ ਕਮੇਟੀ ਵੱਖਰੀ ਨਹੀਂ ਬਣ ਸਕਦੀ। ਫਿਰ ਇਹ ਕਿਹੋ ਜਿਹਾ ਸਿਸਟਮ ਬਣਾ ਦਿੱਤਾ ਗਿਆ ਔਰ ਕਿਉਂ ਇਹੋ ਜਿਹਾ ਕੀਤਾ ਜਾ ਰਿਹਾ? ਔਰ ਜਿਹੜਾ ਅਗਲਾ ਸਵਾਲ ਮੇਰਾ ਇਹ ਹੈ ਕਿ ਸਾਨੂੰ ਇਹੋ ਜਿਹੇ ਹਾਲਾਤਾਂ ਵਿੱਚ ਗੁਜ਼ਰਦੇ ਹੋ, ਜਿਵੇਂ ਤੁਸੀਂ shiromani akali dal ਦੇ ਨਾਲ ਤੁਸੀਂ ਵੀ, ਤੁਹਾਡਾ ਵੀ ਅਲਾਇੰਸ ਹੋ ਚੁੱਕਾ ਵਾ। shiromani akali dal ਬਾਦਲ ਨੇ ਹੁਣ ਤੱਕ ਹਰਿਆਣੇ ਵਿੱਚ ਕੇਵਲ ਇੱਕ ਹੀ ਬੰਦਾ ਆਪਣਾ ਜਥੇਦਾਰ ਬਣਾ ਕੇ ਰੱਖਿਆ, ਪਰ ਉਹਦੀ ਹੁਣ ਤੱਕ ਪੰਥ ਨੂੰ ਕੋਈ ਦੇਣ ਨਹੀਂ ਹੈ ਲੁਧਿਆਣੇ ਹਰਿਆਣੇ ਕਮੇਟੀ ਵਿੱਚ। ਕੀ ਇੱਕ ਪਰਿਵਾਰ ਨੂੰ ਅੱਗੇ ਲੈ ਕੇ ਆਉਣਾ, ਉਹਦੀ ਪਰਿਵਾਰ ਦੀ ਸੇਵਾ ਕਰੀ ਜਾਣੀ, ਇਹ ਵੀ ਇੱਕ ਚੰਗਾ ਗੱਲ ਆ ਇਹ, ਜਾਂ ਇਹ ਬਾਦਲ ਪਰਿਵਾਰ ਦੀ ਗਲਤੀ ਆ, ਉਹ ਪਰਿਵਾਰ ਕਦੀ ਮੰਨੇਗਾ?
ਦੇਖੋ, ਗੱਲ ਹੈਗੀ ਕਿ ਹਰਿਆਣਾ ਕਮੇਟੀ ਵਿੱਚ ਹਰਿਆਣੇ ਜਦ ਐਸ ਜੀ ਪੀ ਸੀ ਦੀਆਂ ਚੋਣਾਂ ਹੋਈਆਂ ਸਨ, ਸ਼ਾਇਦ ਦੋ ਹਜ਼ਾਰ ਪੰਜ ਛੇ 'ਚ ਹੋਈਆਂ ਸਨ, ਚਾਰ ਪੰਜ ਹੋਈਆਂ ਸਨ।
ਹੂੰ ਜੀ,
ਉਹਦੇ ਵਿੱਚ ਗਿਆਰਾਂ ਵਿੱਚੋਂ ਅੱਠ ਮੈਂਬਰ ਜਿਹੜੇ ਹਰਿਆਣਾ ਕਮੇਟੀ ਲਗਭਗ ਸਨ, ਉਹਨਾਂ ਦੇ ਬੰਦੇ ਜਿੱਤੇ ਸਨ।
ਜੀ।
ਪਰ ਜਿਹੜੀਆਂ ਚੋਣਾਂ ਦੋ ਹਜ਼ਾਰ ਗਿਆਰਾਂ 'ਚ ਹੋਈਆਂ ਨੇ, ਉਹਦੇ ਵਿੱਚ shiromani akali dal ਦੇ ਬੰਦੇ ਇੱਕ ਬੰਦਾ ਇਹਨਾਂ ਦਾ ਜਿੱਤਿਆ, ਬਾਕੀ ਸਾਰੇ ਬੰਦੇ ਉਹਨਾਂ ਦੇ ਜਿੱਤੇ ਨੇ।
ਜੀ, ਹੂੰ
ਇਹ ਕਿਉਂ ਹੋਇਆ? ਇਸ ਵਾਸਤੇ ਕਿ ਉਹ ਅੱਠ ਸਾਲਾਂ ਦੇ ਵਿੱਚ ਕੌਮ ਨੂੰ, ਹਰਿਆਣੇ ਦੇ ਸਿੱਖਾਂ ਨੂੰ ਦੱਸ ਨਹੀਂ ਸਕੇ ਵੀ ਅਸੀਂ ਕੀ ਤੁਹਾਡੇ ਪ੍ਰਬੰਧ 'ਚ ਆ ਕੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਜੀ।
ਮੈਂ ਇਹ ਸਮਝਦਾ ਕਿ ਜਿਹੜਾ ਵੀ ਬੰਦਾ ਕਹਿੰਦਾ ਵੀ ਜਦ ਇਹ ਚੀਜ਼ ਨਿਕਲ ਰਹੀ ਹੈ ਤਾਂ ਮੈਂ ਆਪਣਾ ਵਿਸ਼ਵਾਸ ਪਾਤਰ ਬੰਦਾ ਜਿਹੜਾ ਹੈਗਾ ਉਸ ਨੂੰ ਜ਼ਿੰਮੇਵਾਰੀ ਦਿਆਂ।
ਜੀ ਜੀ।
ਹਰਿਆਣੇ ਦੇ ਵਿੱਚ ਬੜੇ ਬੜੇ ਵੱਡੇ ਲੀਡਰ ਹੋਏ ਨੇ ਜਿਨ੍ਹਾਂ ਨੇ ਇਹ ਕੁਰਬਾਨੀਆਂ ਕਰਕੇ ਅਕਾਲੀ ਦਲ ਦੀ ਪੈਰਵੀ ਕੀਤੀ ਹੈ ਹਰਿਆਣੇ ਦੇ ਵਿੱਚ।
ਹੂੰ ਜੀ
ਕਰਤਾਰ ਸਿੰਘ ਟੱਕਰ ਦਾ ਨਾਂ ਹੈ, ਸੁਖਦੇਵ ਸਿੰਘ ਦਾ ਨਾਂ ਹੈ, ਮੰਗੀ ਦਾ ਨਾਂ ਹੈ, ਸਾਰੇ ਹੈਗੇ।
ਹੂੰ ਜੀ ਜੀ।
ਔਰ ਮੈਂ ਸਮਝਦਾ ਕਿ ਇਹਨਾਂ ਚੋਣਾਂ ਤੋਂ ਬਾਅਦ ਹਰਿਆਣੇ ਦੀ ਸਿੱਖ ਲੀਡਰਸ਼ਿਪ ਨਵੀਂ ਪੈਦਾ ਹੋਏਗੀ ਔਰ ਹਰਿਆਣੇ ਦੇ ਸਿੱਖਾਂ ਨੂੰ ਉਹਨਾਂ ਦਾ ਹੱਕ ਦਵਾ ਕੇ ਰਹਿਣਗੇ, ਇਹਨਾਂ ਨਾਮੀਨੇਟਡ ਮੈਂਬਰਾਂ ਕੋਲੋਂ ਜਾਨ ਛੁਡਾਉਣਗੇ।
ਹੂੰ ਜੀ ਜੀ। ਨਵੀਂ ਕਮੇਟੀ ਨਹੀਂ ਬਣੇਗੀ ਹਰਿਆਣੇ ਦੀ?
ਜ਼ਰੂਰ ਬਣੇਗੀ ਇਹ ਨਵੀਂ ਕਮੇਟੀ। ਇਹ ਕਮੇਟੀ ਨਹੀਂ ਹੈ ਕਿ ਚੀਫ ਮਿਨਿਸਟਰ ਨਾਂ ਅਨਾਉਂਸ ਕਰ ਦੇਵੇ।
ਜੀ।
ਨਵੀਂ ਕਮੇਟੀ ਉਹ ਚਾਹੀਦੀ ਹੈ ਜਿਹੜੀ ਲੋਕਾਂ ਵੱਲੋਂ ਚੁਣੀ ਹੋਈ ਹੋਵੇ, ਲੋਕਾਂ ਦਾ ਫਤਵਾ ਲੈ ਕੇ ਆਏ ਹੋਣ, ਉਹ ਚਾਹੀਦੀ ਹੈ।
ਜੀ, ਜੀ, Sarna ਸਾਹਿਬ, ਇੱਕ ਸਵਾਲ ਤੁਹਾਡੇ ਤੇ ਵੀ ਹੈ ਕਿ ਵਾਰ-ਵਾਰ ਸਵਾਲ ਉੱਠਦਾ ਹੈ ਕਿ Sarna ਸਾਹਿਬ ਦੀ ਕੀ ਮਜਬੂਰੀ ਹੈ ਕਿ ਹੁਣ ਬਾਦਲਾਂ ਨਾਲ ਰਲ ਗਏ ਜਾ ਕੇ, ਕਿਉਂਕਿ ਅਕਸਰ ਲੋਕ ਬੀਜੇਪੀ ਵਿੱਚ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਰਿਉੜੀਆਂ ਵੰਡੀਆਂ ਜਾ ਰਹੀਆਂ ਨੇ। ਬਾਦਲਾਂ ਨੇ ਵੀ ਕੋਈ ਗੱਫਾ ਦੇ ਦਿੱਤਾ ਕਿ ਤੁਹਾਨੂੰ ਬਾਦਲਾਂ ਨਾਲ ਅਲਾਇੰਸ ਕਰਨਾ ਪੈ ਗਿਆ?
ਪਹਿਲੀ ਗੱਲ ਤਾਂ ਹੈਗੀ ਅੱਜ ਦੀ ਤਰੀਕ ਵਿੱਚ ਬਾਦਲ ਦਲ ਕੋਲ ਕੀ ਹੈ, ਕੀ ਜੋ ਦੇਣਗੇ?
ਜੀ ਜੀ।
ਹੈ ਕੀ ਹੈ?
ਜੀ।
ਕੋਈ ਹੈ ਚੀਜ਼?
ਹੂੰ
ਹਾਂਜੀ, ਦੂਸਰੀ ਗੱਲ ਇਹ ਹੈਗੀ ਕਿ ਜੇ ਮੈਂ ਬੀਜੇਪੀ ਦੀ ਨਿੱਕਰ ਪਾਣੀ ਹੁੰਦੀ ਤੇ ਮੈਨੂੰ ਤਾਂ ਅੱਜ ਸਭ ਚੀਜ਼ ਮਿਲ ਜਾਣੀ ਸੀ।
ਹੂੰ
ਇਹ ਹਰਮੀਤ ਕਾਲਕਾ ਸ਼ਾਲਕਾ ਇਹ ਨਜ਼ਰ ਨਹੀਂ ਸੀ ਆਣੇ।
ਹੂੰ
ਕਈ ਗੱਲਾਂ ਆਪਣੇ ਹੱਕ ਦੇ ਸਬੂਤ ਦੇਣ ਲਈ ਬੜੀਆਂ ਗੱਲਾਂ ਨੇ ਮੇਰੇ ਕੋਲ, ਪਰ ਮੈਂ ਹਾਲੇ ਪ੍ਰੈਸ ਵਿੱਚ ਜਾਣਾ ਨਹੀਂ ਚਾਹੁੰਦਾ।
ਜੀ ਜੀ ਜੀ
ਮੈਨੂੰ ਤਾਂ ਸਿਰਫ ਇਸ ਗੱਲ ਨੇ ਕਿਹਾ ਕਿ ਇਸ ਚੋਣ ਦੇ ਵਿੱਚ shiromani akali dal ਬੜਾ ਕਮਜ਼ੋਰ ਹੋਇਆ ਤੇ ਅਕਾਲੀ ਦਲ ਦਾ ਸਿਪਾਹੀ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ shiromani akali dal ਨੂੰ ਮਜ਼ਬੂਤ ਕਰਾਂ।
ਹੂੰ ਹੂੰ ਮੈਂ ਵੀ ਤੁਸੀਂ ਬਾਦਲ ਪਰਿਵਾਰ ਦੀ ਮ- ਮਜ਼ਬੂਤੀ ਨਹੀਂ ਚਾਹੁੰਦੇ, shiromani akali dal ਦੀ ਮਜ਼ਬੂਤੀ ਚਾਹੁੰਦੇ ਹੋ।
ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ ਅਸੀਂ ਕਿਹਾ, ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ।
ਜੀ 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 ਜੀ
ਇਹ ਜਦ ਇਹਨਾਂ ਦੇ ਰਾਜ ਭਾਗ ਸਨ ਤਾਂ ਤਾਂ ਅਸੀਂ ਇਹਨਾਂ ਨਾਲ ਲੜਦੇ ਰਹੇ ਹਾਂ।
ਹੂੰ
ਹੁਣ ਜਦ ਉਹ ਸੜਕ ਤੋਂ ਹੇਠਾਂ ਪਟੜੀਆਂ ਤੇ ਹੈਗੇ ਤੇ ਫਿਰ ਅਸੀਂ ਨਾਲ ਰਲਿਆ ਅਕਾਲੀ ਦਲ ਕਰਕੇ।
ਜੀ ਜੀ ਬਿਲਕੁਲ ਜੀ ਸਾਜ
ਇਹਨਾਂ ਇਹ ਨਹੀਂ ਹੈ ਇਹਨਾਂ ਕੋਲ ਕੋਈ ਰੇਵੜੀਆਂ ਛੱਡ ਕੇ ਉਹਦਾ ਨਾਂ ਕਿ ਤਿਲ ਦੇ ਲੱਡੂ ਵੀ ਨਹੀਂ ਹੈਗੇ ਜਿਹੜੇ ਸਾਨੂੰ ਦੇਣ, ਤੇ ਨਾ ਸਾਡੀ ਖਾਸ ਹੈ।
ਰਿਉੜੀਆਂ। ਜੀ ਜੀ ਬਿਲਕੁਲ ਜੀ ਜੀ ਬਿਲਕੁਲ ਜੀ। ਅ, Sarna ਸਾਹਿਬ ਨਾਲ ਗੱਲਬਾਤ ਕਰ ਰਹੇ ਸੀਗੇ, ਜਿੱਥੇ ਪੰਥਕ ਮਸਲਿਆਂ ਬਾਰੇ ਗੱਲਬਾਤ ਹੋਈ ਆ, ਉੱਥੇ shiromani akali dal ਦੇ ਨਾਲ ਅਲਾਇੰਸ ਵੀ ਹੋਇਆ। ਬੜੇ ਵਧੀਆ ਔਰ ਸੁਚੱਜੇ ਸੁਚੱਜੇ ਢੰਗ ਨਾਲ ਜਵਾਬ ਦਿੱਤਾ ਕਿ ਅਸੀਂ ਕੇਵਲ shiromani akali dal ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ, ਕਿਉਂਕਿ shiromani akali dal ਪਾਰਟੀ ਉਹ ਪਾਰਟੀ ਜਿਹੜੀ ਸ਼ਹੀਦਾਂ ਦੀ ਪਾਰਟੀ ਹੈ, ਜਿਹੜੇ ਸਾਡੇ ਵਡੇਰਿਆਂ ਨੇ ਖੂਨ ਸ਼ਹੀਦੀਆਂ ਸ਼ਹੀਦੀਆਂ ਦੇ ਕੇ ਬਣਾਈ ਹੈ, ਤੇ ਉਸ shiromani akali dal ਦਾ ਇੱਕ ਸਿਪਾਹੀ ਹੋਣ ਦੇ ਨਾਤੇ ਮੈਂ shiromani akali dal ਦੀ ਮਦਦ ਕਰ ਰਿਹਾ।
ਸਿੱਖਾਂ ਨੇ ਸ਼ਹੀਦੀਆਂ ਦੇ ਕੇ
ਸੋ ਹੋਰ ਵੀ ਬਹੁਤ ਸਾਰੇ ਸਵਾਲ ਜਵਾਬ ਜਿਹੜੇ ਆਉਣ ਵਾਲੇ ਸਮੇਂ 'ਚ ਇਹ ਕਹਿੰਦੇ ਅਸੀਂ ਮੀਡੀਆ ਸਮੇਂ ਰੱਖਣ ਦਾ ਯਤਨ ਵੀ ਕਰਾਂਗੇ ਔਰ Sarna ਸਾਹਿਬ ਦੇ ਨਾਲ ਗੱਲਬਾਤ ਵੀ ਕਰਦੇ ਰਵਾਂਗੇ। ਸਾਨੂੰ ਦਿਓ ਇਜਾਜ਼ਤਾਂ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।